ਅਸਲਾਮ ਅਲੈਕਮ ਦੋਸਤੋ, ਬਜ਼ੁਰਗੋ, ਮੇਰੇ ਭਾਈਓ, ਜਿੰਨੇ ਵੀ ਮੇਰੇ ਭਰਾ ਹਾਜੀ ਨਮਾਜ਼ੀ ਸਭ ਨਮਾਜ਼ ਅਦਾ ਕਰਦੇ ਨੇ, ਆਪੋ ਆਪਣੇ ਮੁਸੱਲੇ ਉੱਪਰ ਨਮਾਜ਼ ਕਾਇਮ ਕਰਦੇ ਨੇ। ਇਹ ਵੀਡੀਓ ਉਹਨਾਂ ਭੈਣ ਭਰਾਵਾਂ ਵਾਸਤੇ ਹੈ ਜੋ ਮੁਸੱਲੇ ਉੱਪਰ ਨਮਾਜ਼ ਕਾਇਮ ਕਰਦੇ ਨੇ, ਉਸ ਰੱਬ ਦਾ ਸ਼ੁਕਰ ਅਦਾ ਕਰਦੇ ਨੇ ਜਿਸ ਨੇ ਪੂਰੀ ਕਾਇਨਾਤ ਬਣਾਈ, ਕਿਸ ਨੇ ਪੂਰੀ ਇਹ ਦੁਨੀਆ ਬਣਾਈ, ਉਸ ਵਾਸਤੇ ਨਮਾਜ਼ ਅਦਾ ਕਰਦੇ ਨੇ, ਆਪਣੇ ਬਾਲ ਬੱਚਿਆਂ ਵਾਸਤੇ ਦੁਆਵਾਂ ਮੰਗਦੇ ਨੇ। ਪਰ ਅੱਜ ਵੀਡੀਓ ਹੈ ਜੋ ਤੁਸੀਂ ਸਾਹਮਣੇ ਉੱਪਰ ਮੁਸੱਲਾ ਦੇਖ ਰਹੇ ਹੋ। ਨਮਾਜ਼ ਅਦਾ ਅਸੀਂ ਵੀ ਕਰਦੇ ਹਾਂ, ਥੋੜ੍ਹੀ ਕਰਦੇ ਹਾਂ, ਪਰ ਅੱਜ ਜੋ ਇਸ ਮੁਸੱਲੇ ਦੇ ਵਿੱਚ ਮੈਂ ਦੇਖਿਆ, ਫਿਲਹਾਲ ਦੇਖ ਕੇ ਮੇਰੀ ਹੈਰਾਨੀ ਦੀ ਹੱਦ ਕੋਈ ਨਹੀਂ ਰਹੀ। ਮੈਂ ਵੱਡੀਆਂ ਵੀਡੀਓ ਫੇਸਬੁੱਕ ਤੇ, ਯੂਟਿਊਬ ਤੇ ਦੇਖਦਾ ਰਹਿੰਦਾ, ਇਸ ਤਰੀਕੇ ਨਾਲ ਮੁਸੱਲੇ ਉੱਪਰ ਇਹ ਹੈ, ਉਹ ਹੈ, ਸ਼ੈਤਾਨੀ ਸ਼ਕਲ ਹੈ। ਪਰ ਅੱਜ ਮੈਨੂੰ ਵੀ ਲੱਗਿਆ ਵੀ ਸੱਚ ਜਿਹਾ ਲੱਗਿਆ ਗੱਲਾਂ ਵੀ ਵਾਕਈ ਹੀ ਇਹ ਜੋ ਸ਼ੈਤਾਨੀ ਚਾਲਾਂ ਹੁੰਦੀਆਂ ਜਾਂ ਸਾਜ਼ਿਸ਼ ਹੁੰਦੀ ਹੈ, ਹੋ ਸਕਦਾ ਮੇਰਾ ਭੁਲੇਖਾ ਹੋਵੇ, ਪਰ ਮੇਰੇ ਦੋਸਤ, ਬਜ਼ੁਰਗੋ, ਭਾਈਓ, ਇਹ ਗੱਲ ਮੈਨੂੰ ਜ਼ਰੂਰ ਦੱਸਣੀ ਕਿ ਮੁਸੱਲੇ ਉੱਪਰ ਜੋ ਮੈਂ ਦੇਖ ਰਿਹਾ, ਕੀ ਤੁਸੀਂ ਵੀ ਉਹ ਦੇਖ ਰਹੇ ਹੋ? ਇਹ ਬਹੁਤ ਹੀ ਗਲਤ ਹਰਕਤ ਹੈ। ਸੋ ਭਾਈਓ, ਸਾਨੂੰ ਰੱਬ ਦੇ ਰਾਹ ਤੋਂ ਗਲਤ ਪਾਸੇ ਲਿਜਾਣ ਦੀ। ਅਸੀਂ ਰੱਬ ਦੀ ਨਮਾਜ਼ ਅਦਾ ਕਰੀਏ, ਉਸ ਨੂੰ ਸਜਦਾ ਕਰੀਏ, ਇਹੀ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ। ਅੱਲਾ ਦਾ ਸ਼ੁਕਰ ਕਰਦੇ ਹਾਂ ਵੀ ਅੱਲਾ ਨੇ ਸਾਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ। ਸ਼ਾਇਦ ਮੈਂ ਗਲਤ ਹੋਵਾਂ, ਪਰ ਮੇਰੇ ਦੋਸਤੋ, ਬਜ਼ੁਰਗੋ, ਭਾਈਓ, ਜ਼ਰੂਰ ਦੱਸਿਓ ਵੀ ਇਹ ਗੱਲ ਜੋ ਮੈਂ ਤੁਹਾਨੂੰ ਕਹਿ ਰਿਹਾ ਵੀ ਸ਼ੈਤਾਨ ਦੀ ਸ਼ਕਲ ਦੇ ਵਿੱਚ ਇਸ ਮੁਸੱਲੇ ਉੱਪਰ ਕੀ ਤਸਵੀਰ ਬਣ ਰਹੀ ਹੈ? ਅਗਰ ਬਣ ਰਹੀ ਹੈ ਤਾਂ ਜ਼ਰੂਰ ਕਮੈਂਟ, ਲਾਈਕ, ਸ਼ੇਅਰ ਕਰਨਾ। ਸੋ ਇਸ ਚੀਜ਼ ਤੋਂ ਸਾਰੇ ਦੇਖ ਕੇ ਮੁਸੱਲਾ ਖਰੀਦੋ, ਆਪਣੇ ਹੀ ਭਾਈਚਾਰੇ ਤੋਂ ਮੁਸੱਲਾ ਖਰੀਦੋ। ਕੋਈ ਤੁਹਾਨੂੰ ਗਿਫਟ ਵੀ ਕਰਕੇ ਜਾਂਦਾ ਕੋਈ ਚੀਜ਼, ਇਹ ਮੈਨੂੰ ਕਿਸੇ ਨੇ ਅੱਜ ਤੋਂ 8 ਸਾਲ ਪਹਿਲਾਂ ਗਿਫਟ ਕਰੀ ਸੀ, ਸ਼ਾਇਦ ਮੇਰੇ ਮਨ ਦੇ ਵਿੱਚ ਉਸ ਵੇਲੇ ਕੋਈ ਭੁਲੇਖਾ ਜਾਂ ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਪਰ ਦੋਸਤੋ, ਇਸ ਚੀਜ਼ ਦਾ ਜ਼ਰੂਰ ਖਿਆਲ ਰੱਖੋ। ਅਸਲਾਮ ਅਲੈਕਮ ਜੀ ਸਾਰਿਆਂ ਨੂੰ।